ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅਸੀਂ ਇਸ ਟਾਈਮ ਪਟਿਆਲੇ ਜ਼ਿਲ੍ਹੇ ਦੇ ਵਿੱਚ ਲੋਟ ਪਿੰਡ ਦੇ ਵਿੱਚ ਖੜ੍ਹੇ ਹਾਂ ਜੀ, ਜੋ ਕਿ ਪਟਿਆਲੇ ਜ਼ਿਲ੍ਹੇ ਦਾ। ਅਸੀਂ ਤੁਹਾਨੂੰ ਇੱਕ ਘਰ ਜਿਹੜਾ ਦਿਖਾਉਣ ਲਈ ਇਹ ਵੀਡੀਓ ਬਣਾ ਰਹੇ ਹਾਂ ਜੀ। ਤੁਸੀਂ ਇਸ ਘਰ ਨੂੰ ਦੇਖਣਾ ਤੇ ਮਹਿਸੂਸ ਕਰਨਾ। ਮੈਂ ਕਹੂੰਗਾ ਵੀਰ ਨੂੰ ਇੱਕ ਵਾਰੀ ਇਹ ਘਰ ਜ਼ਰੂਰ ਦਿਖਾਇਆ ਜਾਵੇ। ਇਸ ਘਰ ਦੇ ਵਿੱਚ ਪੰਜ ਧੀਆਂ ਨੇ ਜੀ, ਜੋ ਕਿ ਛੋਟੇ ਉਮਰ ਦੇ ਵਿੱਚ ਜਿਵੇਂ ਪਲੱਸ 2 ਕੀਤੀ ਹੈ ਇੱਕ ਧੀ ਨੇ, ਔਰ ਪੰਜ ਧੀਆਂ ਇਸ ਛੱਤ ਥੱਲੇ ਰਹਿੰਦੀਆਂ ਨੇ, ਔਰ ਦੋ, ਇੱਕ ਉਹਨਾਂ ਦੇ ਮਾਤਾ ਜੀ, ਇੱਕ ਉਹਨਾਂ ਦੇ ਪਿਤਾ ਜੀ, ਮਤਲਬ ਸੱਤ ਮੈਂਬਰ ਇੱਕ ਬੈੱਡ ਦੇ ਉੱਪਰ ਆਪਣਾ ਜਿਹੜਾ ਕਹਿ ਦਈਏ ਸਮਾਂ ਗੁਜ਼ਾਰ ਰਹੇ ਨੇ ਜ਼ਿੰਦਗੀ। ਔਰ ਦੱਸਣਾ ਚਾਹੁੰਦੇ ਹਾਂ ਤੁਹਾਨੂੰ, ਇਸ ਘਰ ਦੇ ਉੱਪਰ ਦੁੱਖਾਂ ਦਾ ਕਹਿਰ ਇਹ ਆ ਵੀ ਇਸ ਘਰ ਕੋਲੇ ਇੰਨੀ ਗਰੀਬੀ ਆ, ਨਾ ਤਾਂ ਛੱਤ ਪਵਾਉਣ ਲਈ ਕੋਈ ਪੈਸਾ ਤੇ ਨਾ ਆਪਣੀ ਬਿਮਾਰੀ ਦਾ ਇਲਾਜ ਕਰਾਉਣ ਲਈ ਕੋਈ ਪੈਸਾ। ਇਹਨਾਂ ਦੇ ਇਹ ਭੈਣ ਹੋਣੀ ਨੇ ਨਾਲ ਸਾਡੇ, ਇਹਨਾਂ ਦੇ ਇਹ ਆਪ ਭੈਣ ਕਿਸੇ ਸਕੂਲ ਦੇ ਵਿੱਚ ਆਂਗਣਵਾੜੀ 'ਚ ਲੱਗੇ ਹੋਏ ਭੈਣੇ ਤੁਸੀਂ?
ਨਾ ਜੀ, ਦੂਏ ਸਕੂਲ 'ਚ ਜੀ, ਬੜੇ 'ਚ।
ਬੜੇ ਸਕੂਲ ਦੇ ਵਿੱਚ ਲੱਗੇ ਹੋਏ ਨੇ। 3000 ਰੁਪਏ ਇਹਨਾਂ ਨੂੰ ਤਨਖਾਹ ਮਿਲਦੀ ਆ ਜੀ। ਔਰ ਇਹਨਾਂ ਦੇ ਜਿਹੜੇ ਹਸਬੈਂਡ ਨੇ, ਉਹਨਾਂ ਨੂੰ ਟੀਬੀ ਦੀ ਔਰ ਗੁਰਦਿਆਂ ਦੀ ਸ਼ਿਕਾਇਤ ਆ। ਡਾਕਟਰਾਂ ਨੇ ਬਿਲਕੁਲ ਜਵਾਬ ਦਿੱਤਾ, ਕਹਿੰਦੇ ਇਲਾਜ ਕਰਨ ਤੋਂ, ਕਿਉਂਕਿ ਜਦੋਂ ਘਰ 'ਚ ਗਰੀਬੀ ਹੁੰਦੀ ਆ, ਗਰੀਬ ਬੰਦਾ ਤਾਂ ਆਪਣੀ ਬਾਡੀ ਦੇ ਟੈਸਟ ਵੀ ਨਹੀਂ ਕਰਾ ਪਾਉਂਦਾ। ਇਲਾਜ ਕਰਾਉਣਾ, ਡਾਇਲਸਿਸ ਕਰਾਉਣੀ, ਟੀਬੀ ਦਾ ਇਲਾਜ ਕਰਾਉਣਾ ਤਾਂ ਚਲੋ ਸਰਕਾਰ ਵੱਲੋਂ ਫ੍ਰੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਗਰੀਬ ਬੰਦਾ ਤਾਂ ਆਪਣੀ ਬਾਡੀ ਦੇ ਟੈਸਟ ਵੀ ਨਹੀਂ 2000 ਰੁਪਏ ਦੇ ਕਰਾ ਸਕਦਾ, ਇਲਾਜ ਕਰਾਉਣਾ ਬਹੁਤ ਦੂਰ ਦੀ ਗੱਲ ਆ। ਪਰ ਇਸ ਘਰ ਦੇ ਵਿੱਚ ਪੰਜ ਧੀਆਂ ਨੇ, ਇਹ ਸਾਡੀਆਂ ਧੀਆਂ ਇਸ ਟਾਈਮ ਖੜ੍ਹੀਆਂ ਨੇ, ਤਿੰਨ ਧੀਆਂ ਤਾਂ ਇਸ ਟਾਈਮ ਹਾਜ਼ਰ ਨੇ ਇੱਥੇ। ਔਰ ਤੁਸੀਂ ਦੇਖ ਰਹੇ ਹੋ ਘਰ ਦੇ ਹਾਲਾਤ, ਔਰ ਇੱਕ ਪਿੱਛੇ ਕਮਰਾ, ਇਹਦੇ ਵਿੱਚ ਇੱਕੋ ਕਮਰੇ ਦੇ ਵਿੱਚ ਸੱਤ ਜੀ ਜਿਹੜੇ ਪੈਂਦੇ ਨੇ, ਮਤਲਬ ਇੰਨੇ ਕੁ ਲੋੜਵੰਦ ਪਰਿਵਾਰ ਆ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਜਿਹੜੇ ਇੱਦਾਂ ਦੇ ਪਰਿਵਾਰਾਂ ਦੀ ਮਹਾਰਾਜ ਆਪ ਸਾਰ ਲੈਣ ਸੱਚੇ ਪਾਤਸ਼ਾਹ ਵਾਹਿਗੁਰੂ। ਇਹਨਾਂ ਦਾ ਜਿਹੜਾ ਕਮਰਾ, ਮੈਂ ਕਹੂੰਗਾ ਵੀਰ ਹੋਣੀ ਇੱਧਰ ਆਉਣ, ਇਹ ਕਮਰੇ ਨੂੰ ਜਿਹੜਾ ਆਪਾਂ ਨੇ ਇਹਨਾਂ ਬੱਚਿਆਂ ਲਈ ਤਿਆਰ ਕਰਨਾ ਜੀ। ਇਸ ਕਮਰੇ ਦਾ ਆਪਾਂ ਨੇ ਜਿਹੜਾ ਜਿੱਥੇ ਤੱਕ ਵੀ ਆਪਾਂ ਤੋਂ ਕੰਧਾਂ ਜੇ ਸਹੀ ਹੋਈਆਂ ਤਾਂ ਕੰਧਾਂ ਤੋਂ ਕੰਮ ਲਿਆ ਜਾਊਗਾ ਜੀ, ਨਹੀਂ ਫਿਰ ਆਪਾਂ ਇਹਦੇ ਤੇ ਲੈਂਟਰ ਜਿਹੜਾ, ਗੁਰੂ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ, ਇਹ ਤੇ ਆਪਾਂ ਲੈਂਟਰ ਪਾਉਣਾ, ਤਾਂ ਜੋ ਜਿਹੜੇ ਇਹ ਬੱਚੇ ਨੇ, ਦੇਖੋ ਹੁਣ ਤੁਸੀਂ ਉੱਪਰ ਇਸ ਟਾਈਮ ਵੀਡੀਓ ਦੇ ਵਿੱਚ ਦੇਖ ਰਹੇ ਹੋ, ਤੁਸੀਂ ਦੇਖੋ ਵੀ ਜਦੋਂ ਇੱਥੋਂ ਮੀਂਹ ਆਉਂਦਾ ਤਾਂ ਮੀਂਹ ਦਾ ਜਿਹੜਾ ਸਾਰਾ ਪਾਣੀ ਆ ਉਹ ਥੱਲੇ ਇੱਥੇ ਆਉਂਦਾ। ਇੱਧਰ ਬਿਜਲੀ ਦਾ ਪ੍ਰਬੰਧ ਆ, ਬਿਜਲੀ ਵੀ ਮੈਂ ਕਹੂੰਗਾ ਵੀਰ ਨੂੰ ਹੌਲੀ ਹੌਲੀ ਜਿਹੜਾ ਸਾਰਾ ਘਰ ਸੰਗਤ ਨੂੰ ਦਿਖਾਇਆ ਜਾਵੇ ਤਾਂ ਜੋ ਸੰਗਤਾਂ ਨੂੰ ਪਤਾ ਲੱਗ ਸਕੇ ਲੋੜਵੰਦ ਕਿੰਨਾ ਕੁ ਪਰਿਵਾਰ ਆ। ਤੁਸੀਂ ਦੇਖੋ ਵੀ ਜਦੋਂ ਉੱਪਰੋਂ ਮੀਂਹ ਆਉਂਦਾ ਤਾਂ ਮੀਂਹ ਸਾਰਾ ਇਸ ਘਰ ਦੇ ਵਿੱਚ ਦੀ ਹੋ ਕੇ ਗਲੀ 'ਚ ਜਾਂਦਾ, ਔਰ ਇੱਥੇ ਬਿਜਲੀ ਦਾ ਪ੍ਰਬੰਧ ਆ, ਕਿਸੇ ਵੇਲੇ ਵੀ ਬਲਾਸਟ ਹੋ ਸਕਦਾ ਕਿਉਂਕਿ ਇਹਦੇ ਉੱਪਰ ਮੀਂਹ ਪੈ ਰਿਹਾ, ਬਿਲਕੁਲ ਫਿਊਜ਼ ਨੰਗੇ ਨੇ। ਔਰ ਇੱਧਰ ਇਸ ਗਰੀਬ ਪਰਿਵਾਰ ਦਾ ਕੁਝ ਕੁ ਸਮਾਨ ਪਿਆ, ਜਿਵੇਂ ਚੀਨੀ ਜਾਂ ਕੁਝ ਕੁ ਧਾਰਮਿਕ ਫੋਟੋਆਂ ਨੇ, ਹਰ ਇੱਕ ਧਰਮ ਦੀ ਫੋਟੋ ਤਸਵੀਰ ਇਸ ਘਰ ਦੇ ਵਿੱਚ ਹੈ। ਅਸੀਂ ਉੱਧਰ ਦੇਖਿਆ ਵੀ ਮਤਲਬ ਸ਼ਰਧਾ ਭਾਵਨਾ ਵਾਲਾ ਪਰਿਵਾਰ ਔਰ ਪੇਟੀਆਂ ਨੇ ਇੱਥੇ ਦੀ, ਉਹ ਪਾਣੀ ਜਿਹੜਾ ਪੇਟੀਆਂ ਉੱਪਰ ਦੀ ਇਸ ਘਰ ਦੇ ਉੱਪਰ ਦੀ ਲੰਘ ਜਾਂਦਾ।
ਤੁਸੀਂ ਸੋਚੋ, ਜਦੋਂ ਮੀਂਹ ਤੁਹਾਡੇ ਘਰਾਂ 'ਚ ਆਉਂਦਾ, ਤੁਹਾਨੂੰ ਇੰਨਾ ਕੁ ਵੀ ਖੜਕਾ ਨਹੀਂ ਸੁਣਦਾ ਕਮਰੇ 'ਚ, ਪਰ ਤੁਸੀਂ ਇਸ ਪਰਿਵਾਰ ਦੀ ਸੋਚੋ ਵੀ ਇਹ ਪਰਿਵਾਰ ਉਸ ਟਾਈਮ ਕਿਵੇਂ ਕੱਢਦਾ ਹੋਊਗਾ। ਪੰਜ ਧੀਆਂ ਹੋਣ, ਕਿਸੇ ਦੇ ਘਰੇ ਵੀ ਨਹੀਂ ਪਾ ਸਕਦੇ ਵੀ ਭਾਈ ਤੂੰ ਫਲਾਣੇ ਦੇ ਘਰੇ ਪੈ ਜੀਂ। ਔਰ ਇੱਥੇ ਦੇ ਹਾਲਾਤ ਤੁਹਾਨੂੰ ਦਿਖਾਉਣ ਲਈ ਅਸੀਂ ਆਏ ਹਾਂ ਤੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਦੁਆਵਾਂ ਕਰਨੀਆਂ ਨੇ ਇਸ ਪਰਿਵਾਰ ਲਈ, ਤਾਂ ਜੋ ਤੁਹਾਡੀਆਂ ਦੁਆਵਾਂ ਨਾਲ ਆਪਾਂ ਇਦਾਂ ਦੇ ਪਰਿਵਾਰਾਂ ਦੀ ਸਾਰ ਲੈ ਸਕੀਏ। ਅਸੀਂ ਲਚਕਾਣੀ ਪਿੰਡ Apna farz seva society ਦੇ ਜਿਹੜਾ ਕਹਿ ਦਈਏ 10 ਕੁ ਕਿਲੋਮੀਟਰ ਨਾਲ ਪਿੰਡ ਆ ਜੀ ਲੋਟ, ਇੱਥੇ ਇਸ ਟਾਈਮ ਅਸੀਂ ਪਹੁੰਚੇ ਹਾਂ। ਇਸ ਘਰ ਨੂੰ ਸਿਰਫ ਇਸ ਕਮਰੇ ਦੇ ਛੱਤ ਦੀ ਲੋੜ ਆ ਜੀ, ਅਦਰਵਾਈਜ਼ ਬੱਚੇ ਪੜ੍ਹਾਈ ਕਰ ਰਹੇ ਨੇ, ਚਲੋ ਗੁਰੂ ਸਾਹਿਬ ਦੀ ਕਿਰਪਾ। ਬਾਕੀ ਗਰੀਬ ਪਰਿਵਾਰ ਆਪਣਾ ਦਿਹਾੜੀ ਕਰਕੇ ਆਪਣਾ ਜਿਹੜਾ ਸਮਾਂ ਗੁਜ਼ਾਰ ਲੈਂਦਾ, ਪ੍ਰਸ਼ਾਦੇ ਪਾਣੀ ਤੋਂ ਨਹੀਂ ਕੋਈ ਇਹੋ ਜਿਹੀ ਪ੍ਰੋਬਲਮ ਹੈਗੀ। ਚਲੋ ਫਿਰ ਵੀ ਆਪਾਂ ਸੰਸਥਾ ਵੱਲੋਂ ਜਿੰਨੀ ਮਦਦ ਕਰ ਸਕਦੇ ਹਾਂ ਉਨੀ ਮਦਦ ਕਰਨ ਦੀ ਕੋਸ਼ਿਸ਼ ਕਰਨੀ ਆ। ਗੁਰੂ ਸਾਹਿਬ ਕਿਰਪਾ ਕਰਨ।
ਇਹਨਾਂ ਦਾ ਸਮਾਨ, ਇਹ ਪੇਟੀ ਕਿਸੇ ਦੇ ਘਰੇ ਪਈ ਸੀ।
ਅੱਛਾ ਜੀ।
ਚਲੋ ਜਿੰਨਾ ਕੁ ਟਾਈਮ ਉਹਨਾਂ ਤੋਂ ਹੋਇਆ ਉਹਨਾਂ ਨੇ ਲੰਘਾਇਆ ਜੀ।
ਠੀਕ ਹੈ ਜੀ।
ਤੇ ਹੁਣ ਅਗਲੇ ਨੂੰ ਵੀ ਚਲੋ ਤੰਗੀ ਹੁੰਦੀ ਹੈ, ਪ੍ਰੋਬਲਮ ਆਉਂਦੀ ਹੈ ਨਾ, ਉਹਨਾਂ ਨੇ ਸਮਾਨ ਕੱਢਤਾ, ਤਾਂ ਕਰਕੇ ਆਪਾਂ ਨੂੰ ਫੋਨ ਕਰ ਰਹੇ ਸੀ, ਤਾਂ ਕਰਕੇ ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾ ਰਹੇ ਸੀ। ਹੁਣ
ਅੱਛਾ ਬੇਟਾ, ਫਿਰ ਤੁਸੀਂ ਇਸ ਕਮਰੇ 'ਚ ਸਾਰਾ ਪਰਿਵਾਰ ਰਹਿੰਦੇ ਹੋ?
ਹਾਂਜੀ।
ਓਕੇ, ਤੁਹਾਡਾ ਇਹ ਕਮਰਾ ਤੁਸੀਂ ਇੱਧਰ ਪੈਂਦੇ ਵੀ ਹੈਗੇ ਹੋ ਕਦੇ?
ਹਾਂਜੀ।
ਓਕੇ।
ਕਦੇ ਕਦਾਏ ਦਿਨੇ ਮੰਜੇ ਡਾਹੇ ਜਾਂਦੇ ਨੇ।
ਓਕੇ। ਬਾਈ ਜੀ, ਤੁਹਾਨੂੰ ਵੀਰੇ ਸਰੀਰਕ ਪ੍ਰੋਬਲਮ ਕੀ ਹੈ ਜੀ?
ਸਰੀਰ ਦੀ ਦਮ ਚੜ੍ਹਦਾ ਜੀ।
ਅੱਛਾ ਵੀਰੇ।
ਹਾਂਜੀ।
ਠੀਕ ਹੈ ਵੀਰੇ, ਕੋਈ ਗੱਲ ਨਹੀਂ ਵੀਰੇ, ਅਸੀਂ ਇਹਨੂੰ ਕਰਦੇ ਹਾਂ ਸਹੀ ਜੀ ਇਸ ਕਮਰੇ ਨੂੰ। ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ, ਤੇ ਥੋੜ੍ਹਾ ਜਿਹਾ ਚਲੋ ਸੌਖਾ ਹੋ ਜਾਊਗਾ, ਅੰਦਰ ਫਰਸ਼ ਲੱਗ ਜਾਊਗਾ। ਜਿੰਨਾ ਕੁ ਵੀ ਕਰ ਸਕਦੇ ਹਾਂ ਜੀ, ਅਸੀਂ ਆਪਣੇ ਵੱਲੋਂ 100% ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਤੁਹਾਡੀ ਮੰਗ ਤਾਂ ਖੈਰ ਪਰਿਵਾਰ ਦੀ ਮੰਗ ਤਾਂ ਇਹ ਸੀਗੀ ਜੀ ਵੀ ਸਾਡੀਆਂ ਟੀਨਾਂ ਹੀ ਪਾ ਦਿੱਤੀਆਂ ਜਾਣ ਛੱਤ ਦੇ ਉੱਪਰ, ਸਾਨੂੰ ਸਮਾਂ ਲੰਘ ਜੂਗਾ। ਇਹ ਵੀਰ ਹੋਣੀ ਭਾਦਸੋਂ ਤੋਂ ਨੇ ਜੀ, ਸੰਸਥਾ ਦੇ ਨਾਲ ਜੁੜੇ ਨੇ, ਇਹ ਵੀ ਵੀਰ ਹੋਣੀ ਸੇਵਾ ਕਰਦੇ ਨੇ ਜੀ। ਔਰ ਇਹਨਾਂ ਵੀਰਾਂ ਨੇ ਸਾਨੂੰ ਦੋ ਤਿੰਨ ਵਾਰੀ ਫਿਰ ਜਿਹੜੀ ਦੱਸਿਆ, ਫਿਰ ਅਸੀਂ ਜਾਂਚ ਪੜਤਾਲ ਵੀ ਕੀਤੀ, ਪਿੰਡ 'ਚ ਵੀ ਪੁੱਛਿਆ ਪੰਜ ਚਾਰ ਬੰਦਿਆਂ ਨੂੰ ਵੀ ਵਾਕਈ ਲੋੜਵੰਦ ਵੀ ਹੈਗੇ ਨੇ। ਤੇ ਅੱਜ ਸਾਡਾ ਸਮਾਂ ਲੱਗਿਆ ਸੀ ਕਿ ਵੀ ਮੀਂਹਾਂ ਦਾ ਮਾਹੌਲ ਆ, ਅੱਗੇ ਮੀਂਹ ਆਉਣੇ ਨੇ, ਵੀ ਪਰਿਵਾਰ ਤੇ ਪ੍ਰੋਬਲਮ ਆ, ਤੇ ਆਪਾਂ ਜਿੰਨਾ ਕੁ ਵੀ ਕਰ ਸਕਦੇ ਹਾਂ, ਗੁਰੂ ਸਾਹਿਬ ਕਿਰਪਾ ਕਰਨ ਜੀ। ਭੈਣੇ, ਤੁਹਾਡੀ ਕੀ ਮੰਗ ਆ? ਮਤਲਬ ਤੁਸੀਂ ਫਿਰ ਪ੍ਰਸ਼ਾਦਾ ਪਾਣੀ ਵੀ ਦੇਖੋ, ਮੈਂ ਕਹੂੰਗਾ ਸੰਗਤਾਂ, ਇੱਥੇ ਹੀ ਪ੍ਰਸ਼ਾਦਾ ਤਿਆਰ ਕਰਦਾ ਗਰੀਬ ਪਰਿਵਾਰ ਔਰ ਇੱਥੇ ਹੀ ਜਿਹੜਾ ਪ੍ਰਬੰਧ ਆ, ਇੱਥੇ ਹੀ ਜੇ ਮੀਂਹ ਆਉਂਦਾ ਤਾਂ ਬੜੀ ਤੰਗੀ ਦੇ ਵਿੱਚ, ਮਤਲਬ ਵੀ ਭੈਣ ਉਹਨਾਂ ਨੇ ਦੱਸਿਆ ਵੀ ਤੁਸੀਂ ਦੇਖ ਹੀ ਰਹੇ ਹੋ, ਛੋਟਾ ਜਿਹਾ ਵਿਹੜਾ ਜੀ, ਹੋਰ ਕੋਈ ਪ੍ਰਬੰਧ ਹੀ ਨਹੀਂ ਹੈਗਾ। ਤੇ ਭੈਣੇ, ਆਪਾਂ ਇਹਨੂੰ ਕੋਸ਼ਿਸ਼ ਕਰਦੇ ਹਾਂ। ਤੁਹਾਡੇ ਜਿਹੜੇ ਬੱਚੀਆਂ ਨੇ ਭੈਣੇ ਪੰਜ, ਇਹ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੀਆਂ ਨੇ ਜੀ?
ਇੱਕ ਤਾਂ 12ਵੀਂ ਕਰ ਗਈ ਜੀ, ਇੱਕ 11ਵੀਂ 'ਚ ਹੈ ਜੀ।
ਠੀਕ ਹੈ ਜੀ।
ਇੱਕ 10ਵੀਂ 'ਚ ਹੈ ਜੀ।
ਠੀਕ ਹੈ ਜੀ।
ਇੱਕ ਪੰਜਵੀਂ 'ਚ ਹੈ ਜੀ, ਇੱਕ ਹਾਲੇ ਪਹਿਲੀ 'ਚ ਲਾਇਆ ਜੀ ਬੱਚਾ।
ਠੀਕ ਹੈ ਜੀ। ਉਰੇ ਸਰਕਾਰੀ ਸਕੂਲ 'ਚ ਨੇ?
ਹਾਂਜੀ, ਸਰਕਾਰੀ 'ਚ ਨੇ।
ਤੁਸੀਂ ਵੀ ਉਸ ਸਕੂਲ 'ਚ ਲੱਗੇ ਪਏ ਹੋ ਜੀ?
ਹਾਂਜੀ।
ਠੀਕ ਹੈ ਜੀ। ਤੇ ਭੈਣੇ, ਉਰੇ ਸਰਕਾਰੀ ਸਕੂਲ 'ਚ ਪੜ੍ਹਾਈ ਤਾਂ ਫ੍ਰੀ ਆ ਨਾ ਜੀ?
ਹਾਂ, ਪੜ੍ਹਾਈ ਫ੍ਰੀ ਹੈ।
ਓਕੇ, ਬਾਕੀ ਕਿਤਾਬਾਂ ਕਤੂਬਾਂ ਦਾ ਖਰਚਾ ਪੈਂਦਾ ਵਾ। ਠੀਕ ਹੈ ਜੀ। ਠੀਕ ਹੈ ਬੇਟਾ, ਪੜ੍ਹਾਈ ਠੀਕ ਆ? ਚਲੋ, ਗੁਰੂ ਸਾਹਿਬ ਕਿਰਪਾ ਕਰਨ ਤੇ ਧੰਨਵਾਦ ਜੀ। ਤੁਸੀਂ ਇਸ ਪਰਿਵਾਰ ਲਈ ਅਰਦਾਸ ਜ਼ਰੂਰ ਕਰਨੀ ਹੈ।
ਤੇ ਔਰ ਕਿਸੇ ਵੀਰ ਨੇ ਸੇਵਾ ਕਰਨੀ ਹੈ ਤਾਂ ਤੁਸੀਂ ਬਿਲਡਿੰਗ ਮਟੀਰੀਅਲ ਦੇ ਰੂਪ 'ਚ ਸੇਵਾ ਕਰ ਸਕਦੇ ਹੋ, ਕਿਸੇ ਮਾਇਆ ਦੀ ਲੋੜ ਨਹੀਂ ਜੀ। ਕਈ ਵੀਰ ਕਹਿੰਦੇ ਨੇ ਅਸੀਂ ਕੈਸ਼ ਭੇਜ ਦਿੰਦੇ ਹਾਂ, ਸਾਨੂੰ ਕਿਸੇ ਇੱਦਾਂ ਦੀ ਚੀਜ਼ ਦੀ ਲੋੜ ਨਹੀਂ, ਸਾਨੂੰ ਲੋੜ ਆ ਸਿਰਫ ਬਿਲਡਿੰਗ ਮਟੀਰੀਅਲ ਦੀ। ਜਿੰਨਾ ਤੁਸੀਂ ਮਦਦ ਕਰੋਗੇ ਉਨਾ ਹੀ ਘਰ ਦਾ ਜਿਹੜਾ ਵਧੀਆ ਘਰ ਬਣ ਸਕਦਾ, ਪਰਿਵਾਰ ਦਾ ਲੈਂਟਰ ਪੈ ਸਕਦਾ, ਕੰਧਾਂ ਸਹੀ ਹੋ ਸਕਦੀਆਂ ਨੇ, ਗੇਟ ਨਵਾਂ ਲੱਗ ਸਕਦਾ, ਅੰਦਰ ਫਰਸ਼ ਲੱਗ ਸਕਦਾ, ਵਿਹੜੇ 'ਚ ਚਲੋ ਇੱਟਾਂ ਦਾ ਫਰਸ਼ ਆ, ਘੋਲੂਆ ਪੈ ਸਕਦਾ। ਮਤਲਬ ਸੀਮਿੰਟ, ਰੇਤਾ, ਬਜਰੀ, ਇੱਟਾਂ, ਸਰੀਆ, ਇਹਨਾਂ ਚੀਜ਼ਾਂ ਦੀ ਲੋੜ ਹੈ ਜੀ। ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ, ਆਪਾਂ ਆਉਣ ਵਾਲੇ ਸਮੇਂ 'ਚ ਜਲਦੀ ਹੀ ਇਸ ਘਰ ਨੂੰ ਜਿਹੜਾ ਜਿੰਨੇ ਕੁ ਜੋਗੇ ਆਪਾਂ ਬਣਾ ਕੇ ਇਹਨੂੰ ਤਿਆਰ ਕਰੀਏ। ਧੰਨਵਾਦ ਜੀ, ਹੱਸਦੇ ਵੱਸਦੇ ਰਹੋ। ਦੋਸਤੋ, ਲਾਈਵ ਵੀਡੀਓ ਚੱਲਦੇ ਚੱਲਦੇ ਹੀ ਸਾਰਾ ਨਗਰ ਜਿਹੜਾ ਇਸ ਗਰੀਬ ਪਰਿਵਾਰ ਦੀ ਮਦਦ ਕਰਨ ਲਈ ਆਇਆ। ਤੁਸੀਂ ਦੇਖੋ, ਮੈਂ ਕਹੂੰਗਾ ਵੀਰ ਉਹਨਾਂ ਨੂੰ ਇੱਕ ਵਾਰੀ ਦਿਖਾਇਆ ਜਾਵੇ, ਇਹ ਸਾਰਾ ਪਿੰਡ ਆ ਜਿਹੜਾ ਇਸ ਗਰੀਬ ਪਰਿਵਾਰ ਦੇ ਨਾਲ ਪਹਿਲਾਂ ਵੀ ਖੜਿਆ ਤੇ ਅੱਜ ਵੀ ਜਿਹੜਾ ਹੁਣ ਵੀ ਵੀਰ ਹੋਣੀ ਦਸਵੰਧ ਇਕੱਠਾ ਕਰਨ ਨੂੰ ਤਿਆਰ ਨੇ। ਇਸ ਟਾਈਮ ਵੀ ਜਿਹੜਾ ਵਿਸ਼ਵਾਸ ਦਵਾਇਆ। ਔਰ ਵੀਰ ਉਹਨਾਂ ਨੇ ਦੱਸਿਆ ਵੀ ਪਹਿਲਾਂ ਜਦੋਂ ਘਰ ਦੇ ਵਿੱਚ ਬਿਮਾਰੀ ਆਈ ਆ, ਉਦੋਂ ਵੀ ਜਿਹੜਾ ਇਸ ਪਰਿਵਾਰ ਦੀ ਜਿਹੜਾ ਪਿੰਡ ਵਾਲੇ ਵੀਰਾਂ ਨੇ ਮਦਦ ਕੀਤੀ। ਤੁਸੀਂ ਕੀ ਦੱਸ ਰਹੇ ਸੀ ਵੀਰੇ? ਉਰੇ ਆ ਜਾਓ।
ਮਤਲਬ ਜਦੋਂ ਨਾ ਵੀਰ ਜੀ ਬਿਮਾਰ ਸੀ, ਇਹਨਾਂ ਦਾ ਇਲਾਜ ਚੱਲ ਰਿਹਾ ਸੀ, ਉਦੋਂ ਵੀਰ ਉਹਨਾਂ ਨੇ ਦੱਸਿਆ ਵੀ ਸਾਰੇ ਨਗਰ ਨੇ ਬਹੁਤ ਮਦਦ ਕੀਤੀ ਇਹਨਾਂ ਦੀ, ਸਾਰੇ ਪਿੰਡ ਦੇ ਵਿੱਚ ਲੋਕਾਂ ਨੇ ਪੈਸੇ ਇਕੱਠੇ ਕਰਕੇ ਦਿੱਤੇ ਨੇ।
ਠੀਕ ਹੈ ਜੀ। ਜੀ ਵੀਰੇ। ਠੀਕ ਹੈ ਵੀਰੇ।
ਪਰ ਹੁਣ ਨਾ ਇਹਦੇ ਵਾਸਤੇ ਬਸ ਸਿਰਫ ਇੱਕ ਸਮਝ ਲਓ ਵੀ ਇੱਕ ਬੇਇੱਜ਼ਤੀ ਮਹਿਸੂਸ ਕਰ ਲਓ ਵੀ ਅਗਲਾ ਕੋਈ ਯਾਰ ਬਾਰ-ਬਾਰ ਮੰਗਣ ਆਈ ਜਾਂਦੇ ਨੇ।
ਜੀ ਬਿਲਕੁਲ।
ਇੱਕ ਬੇਸ਼ਰਮੀ ਦੇ ਮਾਰੇ ਕਹਿ ਨਹੀਂ ਰਹੇ ਸੀ।
ਨਹੀਂ ਹੋ ਜਾਂਦਾ ਇਹ।
ਹੁਣ ਜਿਵੇਂ ਵੀਰ ਨੇ ਦੱਸਿਆ ਨਾ, ਜੇ ਵੀਰ ਉਹਨਾਂ ਨੂੰ ਪਤਾ ਲੱਗੂ ਤਾਂ ਹੀ ਆ, ਪਤਾ ਹੀ ਨਹੀਂ ਸੀ।
ਤਾਂ ਹੀ ਹੁੰਦਾ।
ਅਸੀਂ ਤਾਂ ਇਹਨਾਂ ਨੂੰ ਮਿਲਣ ਆਏ ਸੀਗੇ ਜੀ, ਸਾਨੂੰ ਤੁਹਾਨੂੰ ਮਿਲਣ ਆਏ ਸੀਗੇ ਜੀ।
ਬਸ ਸਿਰਫ ਇੱਕ।
ਠੀਕ ਆ ਵੀਰੇ, ਠੀਕ ਹੈ ਜੀ।
ਸਾਨੂੰ ਜਦ ਅਸੀਂ ਉਰੇ ਖੜੇ ਦੇਖਿਆ, ਅਸੀਂ ਸਾਰੇ ਹਾਲਾਤ ਹੁਣ ਦੇਖੇ ਨੇ ਸਾਰੇ ਜੀ ਇਹ।
ਠੀਕ ਹੈ, ਠੀਕ ਹੈ ਵੀਰੇ,
ਅਸੀਂ ਫਿਰ ਸਾਰੇ ਮੁੰਡੇ ਇਕੱਠੇ ਹੋ ਗਏ, ਪਹਿਲਾਂ ਅਸੀਂ ਤੁਹਾਨੂੰ ਉੱਥੇ ਮਿਲਣਾ ਸੀਗਾ, ਅਸੀਂ ਬਾਈ ਨੂੰ ਕਹਿ ਕੇ ਗਏ ਸੀ ਵੀ ਉੱਥੇ ਮਿਲਾਂਗੇ ਅਸੀਂ, ਫਿਰ ਸਾਰੇ ਅਸੀਂ ਉਰੇ ਆ ਗਏ ਜੀ।
ਠੀਕ ਹੈ ਵੀਰੇ। ਜੀ ਵੀਰੇ, ਠੀਕ ਹੈ ਵੀਰੇ, ਠੀਕ।
ਸਾਨੂੰ ਅਸੀਂ ਹੁਣ ਉਰੀ ਦੇਖਿਆ ਗਏ ਜੀ।
ਤਹਿ ਦਿਲੋਂ ਧੰਨਵਾਦ ਵੀਰੇ। ਦੇਖੋ ਪਤਾ ਕੀ ਹੋ ਜਾਂਦਾ ਕਈ ਵਾਰੀ ਨਾ ਜੀ, ਬੈਰ ਵਿਰੋਧ ਤਾਂ ਪਿੰਡ ਚ ਅਗਲਾ ਕਹਿੰਦਾ ਜੀ ਉਹ ਤਾਂ ਫਲਾਣੇ ਧਰਮ ਨੂੰ ਮੰਨਦੇ ਨੇ ਜੀ, ਉਹ ਤਾਂ ਸ਼ਰਾਬ ਪੀਂਦਾ ਜੀ। ਮੈਨੂੰ ਖੁਸ਼ੀ ਹੋਈ ਵੀਰੇ ਵੀ ਆਪਾਂ ਬਿਨਾਂ ਉਸ ਚੀਜ਼ ਨੂੰ ਛੱਡ ਕੇ ਮਦਦ ਕਰਨ ਲਈ।
ਨਾ ਨਾ ਜੀ, ਅਸੀਂ
ਬਹੁਤ ਧੰਨਵਾਦ ਵੀਰੇ। ਕਿਤੇ ਵੀ ਸਾਡੀ ਪਿੰਡ ਦੇ ਵਿੱਚ ਕੋਈ ਦਿਮਾਗੀ ਪਰੇਸ਼ਾਨ ਕੋਈ ਇਨਸਾਨ ਹੋਵੇ, ਸਾਨੂੰ ਜਦੋਂ ਮਰਜ਼ੀ ਆਵਾਜ਼ ਮਾਰਿਓ। ਸਾਰਿਆਂ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜੇ ਇਦਾਂ ਦੇ ਕਾਰਜ ਨੇ ਹੌਲੀ ਹੌਲੀ ਸਮੇਂ-ਸਮੇਂ ਤੇ ਆਪਾਂ ਜ਼ਰੂਰ ਆਪਣੇ ਇਲਾਕੇ 'ਚ ਕਰਨ ਦੀ ਕੋਸ਼ਿਸ਼ ਕਰਾਂਗੇ ਵੀਰੇ। ਅਸੀਂ ਇਹਦੇ 'ਚ ਵੀਡੀਓ ਰਾਹੀਂ ਵੀ ਸੰਗਤਾਂ ਨੂੰ ਅਪੀਲ ਕੀਤੀ ਆ ਵੀ ਕੋਈ ਚੀਜ਼ ਦੇਣਾ ਚਾਹੁੰਦਾ ਦੇ ਸਕਦਾ ਕਿ ਕਿਸੇ ਮਾਇਆ ਦੀ ਲੋੜ ਨਹੀਂ ਵੀਰੇ, ਮਤਲਬ ਆਪਾਂ ਚੀਜ਼ਾਂ ਦੇ ਰੂਪ 'ਚ ਇਸ ਘਰ ਨੂੰ ਬਣਾਉਣਾ ਜੀ। ਠੀਕ ਹੈ ਜੀ ਵੀਰੇ, ਕੋਈ ਗੱਲ ਕਹਿਣੀ ਹੋਵੇ ਤਾਂ ਤੁਸੀਂ ਕਹਿ ਸਕਦੇ ਹੋ। ਇਹ ਵੀਡੀਓ ਤੁਹਾਡੀ ਬਣਾ ਰਹੇ ਹਾਂ ਜੀ, ਇਹਨੂੰ ਪੋਸਟ ਵੀ ਕਰਾਂਗੇ ਜੀ ਵੀਰੇ। ਕੋਈ ਗੱਲ ਨਗਰ ਨੇ ਕਹਿਣੀ ਹੋਵੇ ਜੀ ਵੀਰੇ।
ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ ਵੀਰੇ, ਬਹੁਤ ਧੰਨਵਾਦ ਆਪ ਜੀ ਦਾ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹਿ ਦਿਲੋਂ ਧੰਨਵਾਦ ਆ ਜੀ ਸਾਰੇ ਨਗਰ ਦਾ। ਵੀਰ ਹੋਣੀ ਰਾਸ਼ਨ ਦੀ ਸੇਵਾ, ਜਿਹੜਾ ਵੀ ਇਦਾਂ ਦਾ ਗਰੀਬ ਪਰਿਵਾਰ ਆ, ਪਹਿਲ ਦੇ ਆਧਾਰ ਤੇ ਨਗਰ ਨੇ ਬਥੇਰੀ ਮਦਦ ਕੀਤੀ ਇਲਾਜ ਦੇ ਵਿੱਚ। ਔਰ ਕਿਤੇ ਨਾ ਕਿਤੇ ਆਪ ਜੀ ਵੀ ਸਮਝਦਾਰ ਹੋ, ਇੱਕ ਹੰਗਾਰੇ ਦੀ ਲੋੜ ਹੁੰਦੀ ਆ। ਔਰ ਗੁਰੂ ਸਾਹਿਬ ਕਿਰਪਾ ਕਰਨ ਜੀ, ਸਮਾਂ ਚੰਗਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇੱਕ ਦੱਸਣਾ ਚਾਹੁੰਦਾ ਜੀ, ਤੁਹਾਡੇ ਪਿੰਡ ਦਾ ਮੁੰਡਾ ਸਾਡੇ ਕੋਲੇ ਠੀਕ ਹੋ ਕੇ ਵੀ ਆਇਆ ਕੋਈ, ਹੁਣ ਠੀਕ ਆ ਜੀ। ਸਾਡੇ ਕੋਲ ਉਹਨੇ ਬਹੁਤ ਸੇਵਾ ਕਰਾਈ ਜੀ, ਮਤਲਬ ਗੁੱਸਾ ਬਿਲਕੁਲ ਨਹੀਂ ਦੱਸਦੇ ਸੀ, ਕਹਿੰਦੇ ਮਾੜਾ ਮੋਟਾ ਹੋ ਜਾਂਦਾ ਸੀ ਗੁੱਸਾ, ਪਰ ਦਵਾਈ ਚੱਲੀ। ਮੈਨੂੰ ਲੱਗਦਾ ਕਿੰਨਾ ਟਾਈਮ ਰਿਹਾ ਆਪਣੇ ਕੋਲੇ, ਸਾਲ ਰਿਹਾ ਹੋਊ, 8-10 ਮਹੀਨੇ ਰਿਹਾ ਜੀ ਸਾਡੇ ਕੋਲੇ, ਸਾਲ ਵਾਂਗੂ ਜੀ। ਹਾਂਜੀ, ਨੇਤਰ ਹੈ ਨਾ ਜੀ, ਉਹਨਾਂ ਦਾ ਘਰ ਕਿੱਥੇ ਗਾ ਜੀ? ਠੀਕ ਹੈ ਵੀਰੇ, ਠੀਕ ਹੈ ਜੀ ਵੀਰੇ, ਠੀਕ ਹੈ ਜੀ।